ਸਨਮਾਨਯੋਗ ਗੁਰੂ ਰੂਪ ਸਾਧ ਸੰਗਤ ਜੀਓ, ਸਨਿਮਰ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਪਰਮ ਸ਼ਕਤੀ ਜੋ ਜਗਤ ਦਾ ਮੂਲ ਹੈ, ਉਹਨੂੰ ਗੁਰੂ ਨਾਨਕ ਨੇ ਸੱਚ ਕਿਹਾ ਹੈ। ਤੇ ਸੱਚ ਵਿੱਚ ਲੀਨ ਹੋਣ ਲਈ, ਸੱਚ ਨਾਲ ਸੰਬੰਧ ਜੋੜਨ ਲਈ ਸਚਿਆਰ ਹੋਣਾ। ਤੋ ਸਚਿਆਰ ਕਿਵੇਂ ਹੋਈਏ, ਇੱਕ ਪ੍ਰਸ਼ਨ। ਸਚਿਆਰ ਹੋਏ ਬਿਨਾ ਕੋਈ ਧਰਮੀ ਨਹੀਂ, ਤੇ ਸਚਿਆਰ ਹੋਏ ਬਿਨਾ ਕਿਸੇ ਕੋਲ ਰਸ ਤੇ ਆਨੰਦ ਵੀ ਨਹੀਂ। ਕਿਉ ਸਚਿਆਰਾ ਹੋਈਐ, ਕਿਵ ਕੂੜੈ ਟੁੱਟੈ ਪਾਲ। ਪਾਲ ਕਹਿੰਦੇ ਨੇ ਦੀਵਾਰ ਨੂੰ, ਕੰਧ ਨੂੰ। ਸੱਚ ਤੇ ਸਾਡੇ ਵਿਚਕਾਰ ਦੀਵਾਰ ਕੀ ਹੈ? ਕੂੜ। ਜੋ ਨਹੀਂ ਹੈ ਉਸ ਨੂੰ ਮੰਨ ਲੈਣਾ, ਜੋ ਨਹੀਂ ਹੈ ਉਸ ਨੂੰ ਬਿਆਨ ਕਰਨਾ, ਜੋ ਨਹੀਂ ਹੈ ਉਸ ਨੂੰ ਵੇਖਣਾ ਤੇ ਸੁਣਨਾ ਤੇ ਸੋਚਣਾ, ਇਹ ਝੂਠ ਹੈ। ਇਹ ਝੂਠ ਹੀ ਦੀਵਾਰ ਹੈ, ਇਹ ਕੂੜ ਹੀ ਦੀਵਾਰ ਹੈ। ਸਾਡੀ ਕਲਪਨਾ ਹੈ, ਇਸ ਨੂੰ ਅਸੀਂ ਜਨਮ ਦਿੱਤਾ ਹੈ। ਤੋ ਇਹ ਕੂੜ ਦੀ ਦੀਵਾਰ, ਇਹ ਪਾਲ ਕਿਵੇਂ ਟੁੱਟੇ? ਮਹਾਰਾਜ ਨੇ ਇੱਕ ਪੰਕਤੀ 'ਚ ਜੋ ਜਵਾਬ ਦਿੱਤਾ ਉਸ ਦਾ ਦੂਸਰੀ ਪੌੜੀ ਦੇ ਵਿੱਚ ਖੁਲਾਸਾ ਕੀਤਾ ਹੈ। ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਹੁਕਮ ਦੀ ਰਜ਼ਾ ਵਿੱਚ ਚੱਲਣਾ ਜੋ ਨਾਲ ਲਿਖਿਆ ਹੋਇਆ ਹੈ, ਇਹਦੇ ਨਾਲ ਮਨੁੱਖ ਸਚਿਆਰ ਹੋ ਜਾਂਦਾ ਹੈ। ਚੁੱਪ ਧਾਰਨ ਕਰਨ ਨਾਲ, ਤੀਰਥਾਂ ਦੇ ਰਟਣ ਨਾਲ, ਜਾਂ ਬਹੁਤਾ ਧਨ ਸੰਪਦਾ ਪਦਾਰਥ ਇਕੱਠੇ ਕਰਨ ਨਾਲ, ਜਾਂ ਬਹੁਤੀ ਸਿਆਣਪ ਇਕੱਠੀ ਕਰਨ ਨਾਲ ਮਨੁੱਖ ਸਚਿਆਰ ਨਹੀਂ ਆਉਂਦਾ। ਹੁਕਮ ਦੀ ਰਜ਼ਾ ਵਿੱਚ ਚੱਲ ਕੇ ਮਨੁੱਖ ਸਚਿਆਰ ਹੁੰਦਾ ਹੈ। ਹੁਣ ਹੁਕਮ ਕੀ ਹੈ? ਇੱਥੇ ਹੁਕਮ ਦੇ ਅੱਖਰੀ ਅਰਥ ਨੇ ਮਰਿਆਦਾ, ਅਸੂਲ, ਵਿਧੀ, ਵਿਧਾਨ, ਜੋ ਪਰਿਪੂਰਨ ਪ੍ਰਮਾਤਮਾ ਨੇ ਜਗਤ ਦੀ ਸਿਰਜਣਾ ਦੇ ਵਿੱਚ ਰਾਇਜ ਕੀਤੀ ਹੋਈ ਹੈ। ਵਿਧਾਨ, ਵਿਧੀ, ਅਸੂਲ, ਮਰਿਆਦਾ। ਚੂੰਕਿ ਇਸ ਮਰਿਆਦਾ ਨੂੰ ਕੋਈ ਬਦਲ ਨਹੀਂ ਸਕਦਾ, ਇਸ ਵਾਸਤੇ ਕਹਿ ਦਿੱਤਾ ਗਿਆ ਹੁਕਮ। ਇਸ ਹੁਕਮ ਦੀ ਕੋਈ ਅਦੂਲੀ ਨਹੀਂ ਕਰ ਸਕਦਾ। ਪਰਮਾਤਮਾ ਨੇ ਅਗਨੀ ਦਾ ਸੁਭਾਅ ਗਰਮ ਬਣਾ ਦਿੱਤਾ ਹੈ, ਤੇ ਹੁਣ ਲੱਖ ਵੀ ਕੋਸ਼ਿਸ਼ ਕਰੋ, ਅੱਗ ਆਪਣਾ ਸੁਭਾਅ ਨਹੀਂ ਬਦਲ ਸਕਦੀ। ਹੁਕਮ ਹੈ, ਮਰਿਆਦਾ ਹੈ, ਜੋ ਮਨੁੱਖ ਦੇ ਯਤਨ ਨਾਲ, ਉਪਰਾਲੇ ਨਾਲ ਤਬਦੀਲ ਨਾ ਹੋ ਸਕੇ, ਉਹ ਹੁਕਮ ਹੈ, ਉਹ ਮਰਿਆਦਾ ਹੈ। ਬੰਦੇ ਦੇ ਬਣਾਏ ਹੋਏ ਅਸੂਲ, ਮਰਿਆਦਾ ਬਦਲੇ ਜਾ ਸਕਦੇ ਨੇ, ਕਿਉਂਕਿ ਬੰਦੇ ਦੇ ਅਸੂਲ ਅੱਜ ਜ਼ਿੰਦਗੀ ਤੇ ਪੂਰੇ ਉਤਰਦੇ ਨੇ, ਕੱਲ੍ਹ ਨਹੀਂ ਉਤਰਦੇ।
ਜੈਸੇ 5 ਸਾਲ ਦਾ ਇੱਕ ਬੱਚਾ ਜੋ ਕੱਪੜੇ ਪਹਿਨ ਰਿਹਾ ਹੈ, ਉਹੀ ਬੱਚਾ ਅੱਜ 25-30 ਸਾਲ ਦਾ ਹੋ ਗਿਆ ਹੈ ਤੇ ਉਹੀ ਕੱਪੜੇ ਉਸ ਨੂੰ ਪਹਿਨਣ ਵਾਸਤੇ ਦੇਈਏ ਤਾਂ ਉਹ ਤੇ ਹੁਣ ਉਸਦੇ ਬਦਨ ਦੇ 'ਚ ਨਹੀਂ ਆਉਂਦੇ। ਪਰ ਜ਼ਬਰਦਸਤੀ ਕਰੀਏ ਤੇ ਆਖੀਏ ਤੂੰ ਪਹਿਨਦਾ ਰਿਹਾ ਹੈ, ਤੂੰ ਪਾਏ ਨੇ, ਤੇ ਜਦ ਤੂੰ ਪਹਿਨਦਾ ਰਿਹਾ ਤੇ ਹੁਣ ਤੈਨੂੰ ਕੀ ਇਤਰਾਜ਼ ਹੈ, ਤੂੰ ਹੁਣ ਕਿਉਂ ਨਹੀਂ ਪਹਿਨਦਾ? ਪਰ ਉਸ ਦੀ ਮਜਬੂਰੀ ਕੌਣ ਸਮਝੇ? ਹੁਣ ਉਹ ਬੱਚਾ ਜਵਾਨ ਹੈ, ਕੱਪੜੇ ਬਚਪਨੇ ਦੇ ਸਨ, ਅੱਜ ਤਨ ਨੂੰ ਨਹੀਂ ਆਉਂਦੇ। ਮਨੁੱਖ ਦੇ ਅਸੂਲ ਵੀ ਇਸੇ ਤਰ੍ਹਾਂ ਨੇ। ਮਨੁੱਖ ਅੱਗੇ ਲੰਘ ਜਾਂਦਾ ਹੈ, ਅਸੂਲ ਆਪਣੀ ਥਾਂ ਤੇ ਪਏ ਰਹਿ ਜਾਂਦੇ ਨੇ, ਤਾਂ ਫਿਰ ਅਸੂਲ ਬਦਲਣੇ ਪੈਂਦੇ ਨੇ, ਤਬਦੀਲ ਕਰਨੇ ਪੈਂਦੇ ਨੇ। ਸਾਰੀ ਦੁਨੀਆ ਦੇ ਜੋ ਰਾਸ਼ਟਰੀ ਵਿਧਾਨ ਹੈ, ਰਾਜਨੀਤੀ ਦੇ ਅਸੂਲ ਨੇ, ਉਹਦੇ 'ਚ ਤਰਮੀਮ ਕਰਨੀ ਪੈਂਦੀ ਹੈ ਗਾਹੇ ਬਗਾਹੇ। ਹਿੰਦੁਸਤਾਨ ਦਾ ਜੋ ਰਾਸ਼ਟਰੀ ਵਿਧਾਨ ਹੈ ਨਾ, ਉਹਦੇ ਵਿੱਚ ਹੀ ਦਰਜਨਾਂ ਦਫਾ ਤਬਦੀਲੀ ਹੋ ਚੁੱਕੀ ਹੈ ਔਰ ਪਤਾ ਨਹੀਂ ਹੋਰ ਕਿਤਨੀ ਦਫਾ ਕਰਨਗੇ। ਇਸ ਤਰ੍ਹਾਂ ਬੰਦਾ ਜੋ ਸਮਾਜ ਦੇ ਨਿਯਮ ਬਣਾ ਲੈਂਦਾ, ਬਦਲਣੇ ਪੈ ਜਾਂਦੇ ਨੇ। ਆਪਣੀ ਪਾਰਟੀ ਦੇ ਕੋਈ ਨਿਯਮ ਬਣਾ ਲੈਂਦਾ, ਅਸੂਲ ਬਣਾ ਲੈਂਦਾ, ਵਕਤ ਦੇ ਨਾਲ ਉਹਦੇ 'ਚ ਤਰਮੀਮ ਕਰਨੀ ਪੈਂਦੀ ਹੈ, ਸੰਸ਼ੋਧਨ ਕਰਨਾ ਪੈਂਦਾ ਹੈ। ਪਰਮਾਤਮਾ ਦਾ ਨਿਯਮ ਅਸੂਲ ਐਸਾ ਨਹੀਂ ਕਿ ਉਹਨੂੰ ਕੱਲ੍ਹ ਜਾ ਕੇ ਬਦਲਣਾ ਪਵੇ। ਉਹ ਪੂਰਨ ਹੈ, ਆਪਣੇ ਆਪ ਦੇ ਵਿੱਚ ਮੁਕੰਮਲ ਹੈ। ਇਸ ਵਾਸਤੇ ਅਕਾਲ ਪੁਰਖ ਦੇ ਨਿਯਮ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਹੁਕਮ ਕਹਿ ਦਿੱਤਾ। ਐਸਾ ਹੁਕਮ ਜਿਹਨੂੰ ਮੰਨਣਾ ਹੀ ਪੈਣਾ, ਭਾਵੇਂ ਤੂੰ ਰੋ ਕੇ ਮੰਨ ਤੇ ਭਾਵੇਂ ਤੂੰ ਹੱਸ ਕੇ ਮੰਨ, ਭਾਵੇਂ ਤੂੰ ਖੁਸ਼ੀ ਨਾਲ ਕਬੂਲ ਕਰ ਤੇ ਭਾਵੇਂ ਰੋਂਦਿਆਂ ਹੋਇਆਂ, ਰਹਿਣਾ ਤੂੰ ਹੁਕਮ ਦੇ ਚ ਹੈ। ਕੀ ਹੁਕਮ ਹੈ ਤੇ ਹੁਕਮ ਦੇ ਚ ਕੀ ਕੁਝ ਹੋ ਰਿਹਾ ਹੈ, ਪੰਕਤੀ ਚੇਤੇ ਰੱਖਣਾ। ਨਾਨਕ ਲਿਖਿਆ ਨਾਲ ਹੁਕਮ ਨਾਲ ਲਿਖਿਆ ਹੋਇਆ ਹੈ। ਕਿਸੇ ਕਿਤਾਬ ਵਿੱਚ ਪੜ੍ਹਨ ਦੀ ਲੋੜ ਨਹੀਂ, ਕਿਸੇ ਤੋਂ ਸਮਝਣ ਦੀ ਲੋੜ ਨਹੀਂ ਰੱਬ ਦਾ ਹੁਕਮ ਕੀ ਹੈ। ਮਹਾਰਾਜ ਕਹਿੰਦੇ ਨਾਲੇ ਲਿਖਿਆ ਹੋਇਆ ਹੈ। ਕਿੱਥੇ ਲਿਖਿਆ ਹੋਇਆ ਹੈ? ਹੁਕਮੀ ਹੋਵਨ ਆਕਾਰ, ਤੇਰੇ ਸਰੀਰ ਦੇ ਰੋਮ ਰੋਮ ਦੇ ਚ ਲਿਖਿਆ ਹੈ। ਆਕਾਰ ਉਸ ਦੀ ਹੁਕਮ ਦੇ ਮੁਤਾਬਕ ਬਣੇ ਨੇ। ਅਸੀਂ ਆਪਣਾ ਰੰਗ ਆਪਣੀ ਮਰਜ਼ੀ ਮੁਤਾਬਕ ਨਹੀਂ ਚੁਣਿਆ। ਆਪਣੇ ਦੰਦ, ਆਪਣਾ ਨਕਸ਼ ਨਿਗਾਰ, ਆਪਣਾ ਮੂੰਹ ਮੱਥਾ, ਇਹਦੇ 'ਚ ਸਾਡੀ ਕੋਈ ਚੋਣ ਹੀ ਨਹੀਂ ਹੈ। ਜਾਂ ਤੇ ਕੋਈ ਕਹਿ ਦੇਵੇ ਕਿ ਇਸ ਮੂੰਹ ਮੱਥੇ ਦੇ 'ਚ ਮੇਰੀ ਚੋਣ ਹੈ, ਮੈਂ ਆਪ ਚੁਣਿਆ। ਪਰਮਾਤਮਾ ਦੀ ਚੋਣ ਹੈ, ਉਸ ਦੀ ਦੇਣ ਹੈ। ਫਿਰ ਆਵਾਜ਼, ਸਰੀਰ ਦਾ ਆਕਾਰ, ਰੰਗ, ਰੂਪ, ਨਸਲ, ਇਹ ਹੁਕਮ ਹੈ। ਇਹ ਰੰਗ, ਰੂਪ, ਨਸਲ ਕਿਵੇਂ ਬਣਦੇ ਨੇ, ਇੱਕ ਵਿਧੀ ਹੈ, ਇੱਕ ਵਿਧਾਨ ਹੈ, ਉਸ ਨੂੰ ਤਬਦੀਲ ਨਹੀਂ ਕੀਤਾ ਜਾ ਸਕਦਾ।
ਉਸ ਵਿਧੀ ਦੇ ਵਿੱਚ ਰਹਿ ਕੇ ਹੀ ਸਭ ਕੁਝ ਹੋ ਸਕਦਾ ਹੈ, ਉਸ ਤੋਂ ਉਲਟ ਨਹੀਂ। ਤੇ ਆਕਾਰ ਹੁਣ ਸਿਰਫ ਮਨੁੱਖਾਂ ਦੇ ਥੋੜੀ, ਪਸ਼ੂਆਂ ਦੇ, ਪੰਖੀਆਂ ਦੇ, ਕੀੜੇ ਮਕੌੜਿਆਂ ਦੇ, ਬਨਸਪਤੀ ਦੇ, ਫਿਰ ਵਗਦੇ ਹੋਏ ਦਰਿਆ ਨੇ, ਸਾਗਰ ਹੈ, ਜ਼ਮੀਨ ਹੈ, ਸੂਰਜ, ਚੰਦ, ਤਾਰੇ, ਗ੍ਰਹਿ ਨਛੱਤਰ, ਸਾਰਾ ਹੀ ਆਖਰ ਆਕਾਰ ਹੈ ਨਾ। ਆਕਾਰ ਦਾ ਮਤਲਬ ਜੋ ਦਿਖਾਈ ਦਿੰਦਾ ਆਕਾਰ ਹੈ। ਤੇ ਹੁਕਮੀ ਹੋਵਨ ਆਕਾਰ, ਸਮੂਹ ਆਕਾਰ ਉਸ ਦੇ ਹੁਕਮ ਦੇ ਵਿੱਚ ਬਣੇ ਨੇ। ਅਸੀਂ ਆਪਣੀ ਮਰਜ਼ੀ ਦੇ ਮੁਤਾਬਕ ਜੰਮੇ ਨਹੀਂ, ਤੇ ਕਹਿੰਦੇ ਨੇ ਮਰਜ਼ੀ ਦੇ ਮੁਤਾਬਕ ਤੂੰ ਮਰੇਗਾ ਵੀ ਨਹੀਂ, ਇਹਦੇ ਉੱਤੇ ਤੇਰੀ ਮਰਜ਼ੀ ਨਹੀਂ ਕੰਮ ਕਰਦੀ। ਹੁਕਮ ਜੋਰ ਨਾ ਜੀਵਨ ਮਰਨ ਨਾ ਜੋਰ, ਇਹਦੇ ਉੱਤੇ ਤੇਰਾ ਜ਼ੋਰ ਹੀ ਨਹੀਂ। ਤੂੰ ਆਪਣੀ ਮਰਜ਼ੀ ਦੇ ਮੁਤਾਬਕ ਜਨਮ ਨਹੀਂ ਲਿਆ, ਤੇ ਯਾਦ ਰੱਖ ਮਰਜ਼ੀ ਦੇ ਮੁਤਾਬਕ ਮਰ ਵੀ ਨਹੀਂ ਸਕੇਗਾ। ਤੇ ਜ਼ਿੰਦਗੀ ਦੀ ਇਤਨੀ ਵੱਡੀ ਘਟਨਾ ਜੇ ਸਾਡੇ ਹੱਥ 'ਚ ਨਹੀਂ ਹੁਕਮ, ਤਾਂ ਜਨਮ ਤੇ ਮਰਨ ਦੇ ਵਿਚਕਾਰ ਪਰਿਵਾਰ ਦੇ ਸੰਬੰਧ, ਦੁੱਖ ਸੁੱਖ ਦੇ ਸੰਬੰਧ, ਪ੍ਰਾਲਬਧ, ਇਹ ਵੀ ਸਭ ਹੁਕਮ ਹੈ। ਸੁਖੀ ਕੌਣ ਹੈ? ਜੋ ਉਸ ਹੁਕਮ ਨੂੰ ਮੰਨ ਲਵੇ, ਬਸ ਠੀਕ। ਜੈਸਾ ਰੰਗ, ਜੈਸਾ ਰੂਪ, ਜੈਸਾ ਆਕਾਰ, ਜੈਸਾ ਪਰਿਵਾਰ, ਜੈਸੀ ਪ੍ਰਾਲਬਧ ਕਬੂਲ, ਹੁਕਮ ਹੈ ਤੇਰਾ ਕਬੂਲ। ਫਿਰ ਆਕਾਰ ਨੂੰ ਉਸ ਪਰਿਪੂਰਨ ਪ੍ਰਮਾਤਮਾ ਨੇ ਦੋ ਹਿੱਸਿਆਂ 'ਚ ਤਕਸੀਮ ਕੀਤਾ ਹੈ, ਨਰ ਤੇ ਮਦੀਨ। ਪਸ਼ੂ, ਪੰਖੀ, ਕੀੜੇ ਮਕੌੜੇ, ਬਨਸਪਤੀ, ਇਹ ਦਰਖਤਾਂ ਦੇ ਵਿੱਚ ਵੀ ਨਰ ਤੇ ਮਦੀਨ ਨੇ। ਜਿਨ੍ਹਾਂ ਨੇ ਇਸ ਸੰਬੰਧ ਵਿੱਚ ਖੋਜ ਕੀਤੀ ਹੈ ਜ਼ਰੂਰ ਪਤਾ ਹੋਣਾ ਹੈ। ਹਿੰਦੁਸਤਾਨ ਦੇ ਵਿੱਚ ਨਰ ਦਰਖਤ ਨੂੰ ਅੰਬ ਦੇ ਅੰਬ ਨਹੀਂ ਲੱਗਦੇ, ਫਲ ਨਹੀਂ ਲੱਗਦਾ। ਨਰ ਦਰਖਤ ਨੂੰ ਪਪੀਤਾ ਨਹੀਂ ਲੱਗਦਾ। ਜੇ ਨਾ ਲੱਗੇ ਵੱਡਾ ਹੋ ਕੇ ਤੇ ਕਹਿ ਦਿੰਦੇ ਨਰ ਹੈ। ਬਨਸਪਤੀ ਦੇ ਵਿੱਚ ਵੀ ਇਸ ਢੰਗ ਦੀ ਵੰਡ ਹੈ। ਔਰ ਇਸੇ ਤਰੀਕੇ ਨਾਲ ਮਨੁੱਖੀ ਦੁਨੀਆ ਨੂੰ ਵੀ ਉਸਨੇ ਦੋ ਹਿੱਸਿਆਂ 'ਚ ਤਕਸੀਮ ਕੀਤਾ ਹੁਕਮ, ਇਸਤਰੀ ਤੇ ਪੁਰਸ਼। ਤੋ ਜਿੱਥੇ ਰੰਗ, ਰੂਪ ਤੇ ਆਕਾਰ ਵੱਖ ਬਣਾ ਦਿੱਤਾ, ਪਰਮਾਤਮਾ ਨੇ ਇਸਤਰੀ ਤੇ ਪੁਰਸ਼ ਦੇ ਸੁਭਾਅ ਦੇ ਵਿੱਚ ਵੀ ਅੰਤਰ ਰੱਖਿਆ ਹੈ। ਇੰਨੀ ਮੈਂ ਅਰਜ਼ ਕਰਦੇ ਹਾਂ, ਲਾਜ਼ਮੀ ਅੰਤਰ ਹੈ। ਇੰਜ ਕਹਿਣਾ ਚਾਹੀਦਾ ਹੈ, ਪੁਰਸ਼ ਨੂੰ ਇਸਤਰੀ ਦੀ ਬਰਾਬਰੀ ਨਹੀਂ ਕਰਨੀ ਚਾਹੀਦੀ ਤੇ ਇਸਤਰੀ ਪੁਰਸ਼ ਦੀ ਬਰਾਬਰੀ ਨਾ ਕਰੇ। ਪਤਾ ਨਹੀਂ ਮੇਰੇ ਇਹਨਾਂ ਖਿਆਲਾਂ ਨੂੰ ਕਿਧਰੇ ਪਛੜਿਆ ਹੋਇਆ ਨਾ ਸਮਝ ਲੈਣਾ, ਕਿਉਂਕਿ ਸਾਰੀ ਦੁਨੀਆ ਦੇ ਵਿੱਚ ਲਹਿਰ ਚੱਲੀ ਹੈ ਵੀ ਇਸਤਰੀ ਪੁਰਸ਼ ਬਰਾਬਰ ਨੇ। ਔਰ ਇਸ ਦਾ ਜ਼ਿਕਰ ਕਿਧਰੇ ਗੁਰਮਤਿ ਦੇ ਵਿੱਚ ਵੀ ਆ ਜਾਂਦਾ ਤੇ ਲੋਕੀ ਆਪਣੇ ਢੰਗ ਨਾਲ ਇਸ ਦੀ ਵਿਆਖਿਆ ਕਰਦੇ ਨੇ ਕਿ ਗੁਰੂ ਨਾਨਕ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਸਤਰੀ ਤੇ ਪੁਰਸ਼ ਨੂੰ ਬਰਾਬਰੀ ਦੇ ਦਿੱਤੀ ਹੈ, ਹੱਕਾਂ ਦੀ ਬਰਾਬਰੀ ਦੇ ਦਿੱਤੀ ਹੈ। ਲੇਕਿਨ ਇਸ ਦਾ ਇਹ ਮਤਲਬ ਨਹੀਂ ਕਿ ਹੁਣ ਕੋਈ ਪੁਰਸ਼ ਇਸਤਰੀ ਵਰਗਾ ਬਣੇ ਜਾਂ ਇਸਤਰੀ ਪੁਰਸ਼ ਵਰਗੀ ਬਣੇ। ਸੁਭਾਅ ਦੇ ਵਿੱਚ ਤੇ ਅੰਤਰ ਹੈ, ਆਕਾਰ ਦੇ ਵਿੱਚ ਅੰਤਰ ਹੈ, ਤੋ ਜੀਵਨ ਦੇ ਢੰਗ ਦੇ ਵਿੱਚ ਵੀ ਅੰਤਰ ਹੈ।
ਕਹਿੰਦੇ ਨੇ ਪੁਰਸ਼ ਦੇ ਜੀਵਨ ਦਾ ਢੰਗ ਇਹ ਹੈ ਕਿ ਉਹ ਮਰਕਜ਼ ਮਸਤਕ ਨੂੰ ਮੰਨਦਾ ਹੈ, ਤੇ ਇਸਤਰੀ ਦੇ ਜੀਵਨ ਦਾ ਢੰਗ ਇਹ ਹੈ ਕਿ ਉਹ ਮਰਕਜ਼ ਕੇਂਦਰ ਸੈਂਟਰ ਹਿਰਦੇ ਨੂੰ ਮੰਨਦੀ ਹੈ। ਸਾਡੇ ਦੇਸ਼ ਦੇ ਧਾਰਮਿਕ ਪੁਰਸ਼ਾਂ ਨੇ ਇਸ ਢੰਗ ਦੀ ਖੋਜ ਕੀਤੀ ਹੈ, ਚੂੰਕਿ ਹੁਕਮ ਕੀ ਹੈ ਤੇ ਹੁਕਮੀ ਹੋਵਨ ਆਕਾਰ, ਇਸ ਆਕਾਰ ਨੇ ਇਹ ਵਿਚਾਰ ਪੇਸ਼ ਕਰਨ ਤੇ ਮੈਨੂੰ ਮਜਬੂਰ ਕੀਤਾ, ਮੈਂ ਤੁਹਾਡੇ ਸਾਹਮਣੇ ਰੱਖਾਂ। ਪੁਰਸ਼ ਮਸਤਕ ਦੇ ਤਲ ਤੇ ਜੀਂਦਾ ਹੈ, ਇਸਤਰੀ ਹਿਰਦੇ ਦੇ ਤਲ ਤੇ ਜੀਂਦੀ ਹੈ। ਪਰ ਇਸ ਦਾ ਹੁਣ ਇਹ ਵੀ ਮਤਲਬ ਨਹੀਂ ਕਿ ਮਸਤਕ ਦੇ ਚ ਜੀਵਣਾ ਮਹਾਨ ਹੈ ਤੇ ਹਿਰਦੇ ਚ ਜੀਵਣਾ ਤੁੱਛ ਹੈ, ਐਸੀ ਕੋਈ ਗੱਲ ਨਹੀਂ। ਇਹਨਾਂ ਦੋਹਾਂ ਦੀ ਆਪਣੀ ਆਪਣੀ ਮਹਾਨਤਾ ਹੈ। ਹਿਰਦੇ ਵਿੱਚ ਹੁੰਦੇ ਨੇ ਭਾਵ, ਯਕੀਨ, ਸ਼ਰਧਾ, ਵਿਸ਼ਵਾਸ। ਮਸਤਕ ਦੇ ਚ ਹੁੰਦੇ ਨੇ ਵਿਚਾਰ। ਵਿਚਾਰ ਜਿਤਨੇ ਜ਼ਿਆਦਾ ਹੋਣਗੇ ਉਸ ਮਨੁੱਖ ਦੀ ਭੱਜ ਦੌੜ ਉਤਨੀ ਜ਼ਿਆਦਾ ਹੋਵੇਗੀ। ਤਾਂ ਮਨੁੱਖ ਬੜਾ ਭੱਜਿਆ ਹੈ, ਬਹੁਤ ਭੱਜਿਆ ਹੈ, ਪੁਰਸ਼ ਤੇ ਬਹੁਤ ਭੱਜਿਆ ਹੈ, ਚੰਦਰਮਾ ਤੇ ਪਹੁੰਚਿਆ ਹੈ, ਹੋਰ ਅੱਗੇ ਜਾਏਗਾ, ਇਹਨੂੰ ਚੈਨ ਨਹੀਂ ਜ਼ਮੀਨ ਦੇ 'ਚ ਤੇ ਘਰ ਦੇ 'ਚ। ਇਹ ਭੱਜੇਗਾ, ਦੌੜੇਗਾ, ਮਸਤਕ ਭਜਾਂਦਾ ਇਸ ਨੂੰ, ਦੌੜ, ਇੱਧਰ ਜਾ, ਉਧਰ ਜਾ, ਸਾਗਰ ਦੀ ਤਹਿ ਦੇ 'ਚ ਖੋਜ ਕਰ, ਜ਼ਮੀਨ ਦੀ ਕੁੱਖ ਨੂੰ ਖੋਦਣ ਦੀ ਕੋਸ਼ਿਸ਼ ਕਰ, ਤੇ ਗ੍ਰਹਿ ਨਛੱਤਰਾਂ ਦੇ ਸੀਨੇ ਪਾੜ ਕੇ ਵੇਖ ਕੀ ਹੈ। ਲੋੜ ਸੀ ਇਸ ਮਸਤਕ ਦੀ ਵੀ, ਪਰ ਭਾਵ ਦੀ ਵੀ ਲੋੜ ਸੀ। ਉਸ ਤੋਂ ਬਿਨਾਂ ਤੇ ਜ਼ਿੰਦਗੀ ਰੁੱਖੀ ਹੋ ਜਾਂਦੀ, ਜੀਵਨ ਰੁੱਖਾ ਹੋ ਜਾਂਦਾ। ਤੋ ਇਸਤਰੀ ਜੀਂਦੀ ਹੈ ਹਿਰਦੇ ਦੇ ਤਲ ਤੇ। ਕਹਿੰਦੇ ਨੇ 2-3 ਦਿਨ ਲਗਾਤਾਰ ਕਿਧਰੇ ਪੁਰਸ਼ ਨੂੰ ਘਰ ਬੈਠਣਾ ਪੈ ਜਾਏ ਤੇ ਘਰ ਉਸ ਵਾਸਤੇ ਨਰਕ ਹੋ ਜਾਂਦਾ ਹੈ, ਕਿਉਂਕਿ ਮਸਤਕ ਦੇ ਤਲ ਤੇ ਜੀਂਦਾ ਹੈ, ਵਿਚਾਰਾਂ ਦੇ ਤਲ ਤੇ ਜੀਂਦਾ ਹੈ। ਇਹ ਭਟਕੇਗਾ, ਭੱਜੇਗਾ, ਦੌੜੇਗਾ, ਭਾਵੇਂ ਕੋਈ ਮੰਜ਼ਿਲ ਹੈ ਭਾਵੇਂ ਨਹੀਂ, ਭਾਵੇਂ ਕਿਧਰੇ ਪਹੁੰਚਣਾ ਹੈ ਭਾਵੇਂ ਨਹੀਂ, ਪਰ ਦੌੜੇਗਾ, ਭੱਜੇਗਾ। ਸਾਰੀ ਜ਼ਿੰਦਗੀ ਘਰ ਦੀ ਚਾਰ ਦੀਵਾਰੀ 'ਚ ਕੱਟ ਕੇ ਵੀ ਕਹਿੰਦੇ ਨੇ ਇਸਤਰੀ ਜੋ ਪਰੇਸ਼ਾਨ ਨਹੀਂ ਹੋਈ ਤੇ ਮਹਿਜ਼ ਇਸ ਕਰਕੇ ਕਿ ਹਿਰਦੇ ਦੇ ਤਲ ਤੇ ਜੀਂਦੀ ਹੈ। ਅਗਰ ਕਿਧਰੇ ਇਸਤਰੀ ਪਰੇਸ਼ਾਨ ਹੋਣ ਲੱਗ ਪਏ ਤਾਂ ਸਮਝ ਲੈਣਾ ਪੁਰਸ਼ ਦੀ ਨਕਲ ਹੈ। ਤੇ ਜੇ ਕਿਧਰੇ ਪੁਰਸ਼ ਹੱਥ ਦੇ ਉੱਤੇ ਹੱਥ ਧਰ ਕੇ ਹੀ ਬੈਠ ਜਾਏ, ਉਹਦੀ ਭੱਜ ਦੌੜ ਹੀ ਖਤਮ ਹੋ ਜਾਏ, ਤਾਂ ਉਹਨੇ ਇਸਤਰੀ ਦੀ ਨਕਲ ਕੀਤੀ ਹੈ। ਇਹ ਜੀਵਨ ਦੇ ਤਲ ਵੱਖ-ਵੱਖ ਨੇ, ਇਸ ਢੰਗ ਦੇ ਇਸ ਤਲ ਤੇ ਕੋਈ ਬਰਾਬਰੀ ਨਹੀਂ। ਇਹ ਵੀ ਮੈਂ ਅਰਜ਼ ਕਰਾਂ, ਕਿਸ ਤਰ੍ਹਾਂ ਬਰਾਬਰੀ ਕਰੋਗੇ? ਸਰੀਰ ਹੀ ਵੱਖ-ਵੱਖ ਨੇ, ਰੱਬ ਨੇ ਬਰਾਬਰੀ ਨਹੀਂ ਦਿੱਤੀ, ਸਰੀਰ ਵੱਖ-ਵੱਖ। ਬਰਾਬਰੀ ਦਾ ਮਤਲਬ ਹੁੰਦਾ ਇੱਕ ਮਿੱਕ, ਬਿਲਕੁਲ ਇੱਕ, ਤੋ ਇੱਕ ਮਿੱਕ ਤੇ ਕੁਝ ਵੀ ਨਹੀਂ ਹੈ। ਲੇਕਿਨ ਇਸ ਦਾ ਇਹ ਮਤਲਬ ਨਹੀਂ ਕੋਈ ਇਸਤਰੀ ਛੋਟੀ ਜਾਂ ਪੁਰਸ਼ ਵੱਡਾ ਜਾਂ ਪੁਰਸ਼ ਛੋਟਾ ਹੈ ਤੇ ਇਸਤਰੀ ਵੱਡੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਇਸ ਤਲ ਤੇ ਬਰਾਬਰੀ ਕਹਿ ਸਕਦੇ ਹਾਂ, ਬਾਕੀ ਕੋਈ ਬਰਾਬਰੀ ਨਹੀਂ, ਛੋਟਾ ਵੱਡਾ ਤੇ ਨਹੀਂ ਕੋਈ। ਲੇਕਿਨ ਮੈਂ ਫਿਰ ਅਰਜ਼ ਕਰਾਂ, ਬਰਾਬਰੀ ਨਹੀਂ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨਾਲ ਵੀ ਇਸ ਸੰਬੰਧ ਵਿੱਚ ਬਹੁਤ ਲੰਬੀ ਚੌੜੀ ਚਰਚਾ ਹੋਈ।
ਔਰ ਉਸ ਚਰਚਾ ਦੇ ਵਿੱਚ ਕੁਛ ਇੱਕ ਨੇ ਨਾਸਮਝੀ ਦੇ ਕਾਰਨ ਕਹਿ ਕੇ ਇਹ ਕਹਿ ਦਿੱਤਾ ਕਿ ਮਹਾਰਾਜ, ਬਰਾਬਰੀ ਤੇ ਜਗਤ ਦੇ ਵਿੱਚ ਕੁਛ ਵੀ ਨਹੀਂ ਹੈ। ਤੇ ਸਾਹਿਬ ਕਹਿੰਦੇ ਨੇ, ਹਾਂ, ਕੁਛ ਵੀ ਨਹੀਂ, ਸਭ ਕੁਛ ਵੱਖ-ਵੱਖ ਹੈ, ਨਿਆਰਾ ਹੈ। ਇੱਕ ਚੰਦਰਮਾ ਜੈਸਾ ਦੂਸਰਾ ਚੰਦਰਮਾ ਨਹੀਂ ਹੈ, ਇੱਕ ਪ੍ਰਿਥਵੀ ਜੈਸੀ ਦੂਸਰੀ ਪ੍ਰਿਥਵੀ ਨਹੀਂ ਹੈ, ਇੱਕ ਦਰਿਆ ਜੈਸਾ ਦੂਸਰਾ ਦਰਿਆ ਨਹੀਂ ਹੈ, ਇੱਕ ਦਰਖਤ ਜੈਸਾ ਦੂਸਰਾ ਦਰਖਤ ਨਹੀਂ ਹੈ। ਤੇ ਦਰਖਤ ਦੀ ਗੱਲ ਛੱਡੋ, ਇੱਕ ਪੱਤੇ ਜੈਸਾ ਦੂਸਰਾ ਪੱਤਾ ਨਹੀਂ ਹੈ। ਕਦੀ ਬਗੌਰ ਮੁਤਾਲਾ ਕਰੋਗੇ, ਫਰਕ ਹੈ। ਇੱਕ ਮਨੁੱਖ ਜੈਸਾ ਦੂਸਰਾ ਮਨੁੱਖ ਨਹੀਂ ਹੈ, ਸਭ ਕੁਝ ਨਿਆਰਾ ਹੈ, ਸਭ ਕੁਝ ਵੱਖ-ਵੱਖ ਹੈ। ਇੱਕ ਫਲ ਜੈਸਾ ਦੂਜਾ ਫਲ ਨਹੀਂ ਹੈ। ਵੇਖਣ ਦੀ ਕੋਸ਼ਿਸ਼ ਕਰਨਾ, ਰੰਗ ਦੇ ਚ, ਰੂਪ ਦੇ ਚ, ਸਵਾਦ ਦੇ ਚ ਲਾਜ਼ਮੀ ਫਰਕ ਹੋਵੇਗਾ। ਇੱਕ ਫੁੱਲ ਜੈਸਾ ਦੂਸਰਾ ਫੁੱਲ ਨਹੀਂ, ਭਾਵੇਂ ਗੁਲਾਬ ਦੇ ਹਜ਼ਾਰਾਂ ਫੁੱਲ ਖਿੜੇ ਪਏ ਨੇ, ਪਰ ਇੱਕ ਫੁੱਲ ਜੈਸਾ ਦੂਸਰਾ ਫੁੱਲ ਨਹੀਂ ਹੈ, ਸਾਰਿਆਂ 'ਚ ਫਰਕ ਹੋਵੇਗਾ। ਬੜੇ ਸੂਖਸ਼ਮ ਰੂਪ ਵਿੱਚ ਵੇਖੋਗੇ, ਇੱਕ ਜੈਸਾ ਦੂਸਰਾ ਨਹੀਂ। ਤੇ ਗੁਰਬਾਣੀ ਨੇ ਕਬੂਲ ਕੀਤਾ ਇਸ ਗੱਲ ਨੂੰ, ਮੇਰੇ ਕਰਤੇ ਇੱਕ ਖੇਲ ਰਚਾਇਆ, ਕੋਈ ਨਾ ਕਿਸ ਹੀ ਜਿਹਾ ਉਪਾਇਆ। ਇੱਕ ਜੈਸਾ ਦੂਸਰਾ ਨਹੀਂ ਬਣਾਇਆ, ਰੱਬ ਨੇ ਨਹੀਂ ਬਣਾਇਆ। ਇੱਕ ਪੱਥਰ ਜੈਸਾ ਦੂਸਰਾ ਪੱਥਰ ਨਹੀਂ, ਇੱਕ ਪਹਾੜ ਜੈਸਾ ਦੂਸਰਾ ਪਹਾੜ ਨਹੀਂ। ਔਰ ਇਹੀ ਨਿਯਮ ਸਾਡੇ ਤੇ ਲਾਗੂ ਹੈ, ਇੱਕ ਮਨੁੱਖ ਜੈਸਾ ਦੂਸਰਾ ਮਨੁੱਖ ਨਹੀਂ। ਹੁਣ ਸਾਰੇ ਮਨੁੱਖਾਂ ਦੀ ਛਾਣਬੀਣ ਕਰੀਏ ਅਲੱਗ, ਤੁਸੀਂ ਜਿਤਨੇ ਬੈਠੇ ਹੋ ਇੱਕ ਜੈਸਾ ਦੂਸਰਾ ਨਹੀਂ ਹੈ, ਵੇਖ ਲੈਣਾ ਸਾਰਿਆਂ ਨੂੰ। ਇਸ ਗੱਲ ਦਾ ਤੇ ਹਰ ਬੰਦੇ ਕੋਲ ਮਾਣ ਹੈ ਕਿ ਕਮ ਸੇ ਕਮ ਜਿਹੜਾ ਮੈਂ ਰੰਗ ਰੂਪ ਲੈ ਕੇ ਆਇਆ, ਪਰਮਾਤਮਾ ਤੋਂ ਨਵਾਂ ਹੀ ਲੈ ਕੇ ਆਇਆ। ਕਹਿੰਦੇ ਨੇ ਪਰਮਾਤਮਾ ਦੇ ਵਿੱਚ ਪੁਨਰੁਕਤੀ ਨਹੀਂ ਹੈ, ਰੈਪੀਟੇਸ਼ਨ ਨਹੀਂ ਹੈ ਬਈ ਇੱਕ ਬਣਾ ਦਿੱਤਾ ਤੇ ਦੂਜਾ ਵੀ ਉਸੇ ਤਰ੍ਹਾਂ ਬਣਾਈ ਜਾਵੇ। ਕੋਈ ਇਹ ਉਹੀ ਕਰ ਸਕਦਾ ਹੈ ਜਿਹਦਾ ਦਿਮਾਗ ਮੁੱਕ ਗਿਆ, ਜਿਹਦੀ ਸੋਚਣੀ ਮੁੱਕ ਗਈ ਹੈ, ਤੇ ਉਹੀ ਕਰ ਸਕਦਾ ਹੈ ਪੁਨਰੁਕਤੀ, ਬਈ ਦੁਹਰਾਈ ਜਾਏ, ਇੱਕ ਜੈਸਾ ਦੂਸਰਾ ਬਣਾਵੇ। ਇੱਕ ਜੈਸਾ ਦੂਸਰਾ ਉਹ ਨਹੀਂ ਬਣਾਉਂਦਾ। ਉਹਦੇ ਕੋਲ ਕੋਈ ਇੱਕ ਢਾਂਚਾ ਨਹੀਂ ਹੈ, ਇੱਕ ਸਾਂਚਾ ਨਹੀਂ ਹੈ ਉਹਦੇ ਚ ਢਾਲ ਢਾਲ ਕੇ ਬਣਾਈ ਜਾਏ। ਉਹ ਤੇ ਇਤਨਾ ਨਵਾਂ ਹੈ ਕਿ ਇੱਕ ਛਿਨ ਛਿਨ ਦੇ ਵਿੱਚ ਨਵਿਆਂ ਨੂੰ ਹੀ ਜਨਮ ਦੇ ਰਿਹਾ ਹੈ। ਲੱਖਾਂ ਬੱਚੇ ਰੋਜ਼ ਪੈਦਾ ਹੁੰਦੇ ਨੇ ਤੇ ਯਕੀਨ ਜਾਣੋ ਸਾਰੇ ਹੀ ਨਕਸ਼ ਨਿਗਾਰ ਨਵਾਂ ਹੀ ਲੈ ਕੇ ਆਉਂਦੇ ਨੇ, ਰੋਜ਼ ਲੈ ਕੇ ਆਉਂਦੇ। ਤੇ ਅਨੰਤ ਕਾਲ ਤੋਂ ਇਹ ਜਨਮ ਤੇ ਮਰਨ ਜਾਰੀ ਹੈ। ਇਹਦੇ ਚ ਨਵੀਨਤਾ ਹੈ ਬਹੁਤ ਵੱਡੀ। ਇੱਥੋਂ ਹੀ ਰਿਸ਼ੀ ਮੁਨੀਆਂ ਨੂੰ ਬੋਧ ਹੋਇਆ ਕਿ ਪ੍ਰਭੂ ਨਵਾਂ ਹੈ, ਅਕਾਲ ਪੁਰਖ ਨਵਾਂ ਹੈ, ਇੱਕ ਜੈਸਾ ਦੂਸਰਾ ਨਹੀਂ। ਪਰ ਹੁਣ ਇੱਕ ਜੈਸਾ ਦੂਸਰਾ ਨਹੀਂ ਤਾਂ ਕੁਝ ਸੰਨਿਆਸੀਆਂ ਨੇ ਇਸ ਦੇ ਗਲਤ ਅਰਥ ਕੀਤੇ ਕਿ ਪੁਰਸ਼ ਮਹਾਨ ਹੈ ਤੇ ਇਸਤਰੀ ਤੁੱਛ ਹੈ। ਤੇ ਇਸਤਰੀ ਦੇ ਤੁੱਛ ਹੋਣ ਦੇ ਸਬੂਤ ਗੁਰੂ ਨਾਨਕ ਦੇ ਅੱਗੋਂ ਰੱਖੇ। ਤੇ ਪੰਕਤੀ ਚੇਤੇ ਰੱਖਣਾ, ਹੁਕਮੀ ਹੋਵਨ ਆਕਾਰ, ਹੁਕਮ ਦੇ ਚ ਹੀ ਸਾਰੇ ਆਕਾਰ ਹੋਏ ਨੇ, ਉਹਦੀ ਮਰਿਆਦਾ ਉਸ ਦੇ ਨਿਯਮ ਦੇ ਵਿੱਚ। ਤੇ ਜੇ ਸਾਰੇ ਆਕਾਰ ਹੋਏ ਨੇ ਤੇ ਕੁਝ ਐਸਾ ਵੀ ਹੈ ਕਿ ਇੱਕ ਆਕਾਰ ਦੂਸਰੇ ਆਕਾਰ ਜੈਸਾ ਨਹੀਂ ਹੈ। ਇਹ ਗੱਲ ਵੱਖਰੀ ਹੈ ਕਿ ਜਦ ਬਰਾਬਰੀ ਦਾ ਨਾਰਾ ਲੱਗਿਆ, ਉਹਨੂੰ ਮੂਲ ਰੂਪ ਦੇ ਸਮਝਿਆ ਹੀ ਨਹੀਂ ਗਿਆ, ਜਾਣਿਆ ਹੀ ਨਹੀਂ ਗਿਆ। ਇੱਕ ਹਿਰਦੇ ਦੇ ਤਲ ਤੇ ਜੀ ਰਹੀ ਹੈ, ਇੱਕ ਮਸਤਕ ਦੇ ਤਲ ਤੇ ਜੀ ਰਿਹਾ ਹੈ, ਦੋਵਾਂ ਦੇ ਜੀਣ ਦਾ ਢੰਗ ਨਿਆਰਾ ਹੋਵੇਗਾ, ਵੱਖ ਹੈ, ਅਲੱਗ-ਅਲੱਗ ਹੈ। ਔਰ ਇਸ ਦੇ ਸਬੂਤ ਜੋ ਸੰਨਿਆਸੀਆਂ ਨੇ ਪੇਸ਼ ਕੀਤੇ ਆਪਣੇ ਢੰਗ ਨਾਲ, ਬਾਬੇ ਨੇ ਨਹੀਂ ਕਬੂਲ ਕੀਤੇ, ਕਿਉਂਕਿ ਸੋਚਣੀ ਤੇ ਸੰਨਿਆਸੀਆਂ ਦੀ ਮਹਾਨ ਸੀ, ਪਰ ਆਪਣੀ ਸੋਚਣੀ ਨੂੰ ਉਹ ਸਹੀ ਰੂਪ ਨਾ ਦੇਖ ਸਕੇ ਤੇ ਸਿੱਧ ਕਰਨ ਲੱਗ ਪਏ ਇਸਤਰੀ ਨਿਖੇਧ ਹੈ। ਆਖਣ ਲੱਗੇ ਮਹਾਰਾਜ, ਜਿੰਨੇ 24 ਅਵਤਾਰ ਹੋਏ ਨੇ ਇਹ ਸਾਰੇ ਪੁਰਸ਼ ਨੇ, ਇਸਤਰੀ ਨਹੀਂ। ਜਿਨ੍ਹਾਂ ਨੇ ਗ੍ਰੰਥਾਂ ਦੀ ਰਚਨਾ ਕੀਤੀ ਹੈ ਤੇ ਧਰਮਾਂ ਨੂੰ ਜਨਮ ਦਿੱਤਾ ਹੈ, ਸਭ ਪੁਰਸ਼ ਨੇ, ਇਸਤਰੀ ਨਹੀਂ। ਸੰਗੀਤ ਦੇ ਜਨਮ ਦਾਤੇ, ਕਵਿਤਾ ਦੇ ਜਨਮ ਦਾਤੇ, ਨਿਰਤ ਦੇ ਜਨਮ ਦਾਤੇ ਪੁਰਸ਼ ਨੇ, ਇਸਤਰੀ ਨਹੀਂ। ਮੂਰਤੀ ਕਲਾ ਨੂੰ ਜਨਮ ਦੇਣਾ, ਚਿੱਤਰ ਕਲਾ ਨੂੰ ਜਨਮ ਦੇਣਾ ਸਭ ਪੁਰਸ਼ ਨੇ। ਗਿਣਤੀ ਗੁਰੂ ਨਾਨਕ ਦੇ ਅੱਗੋਂ ਰੱਖੀ, ਜਨਮ ਸਾਖੀ ਪੜੋਗੇ ਦੰਗ ਰਹਿ ਜਾਓਗੇ। ਮਹਾਰਾਜ ਇੰਜ ਲੱਗਦਾ ਹੈ ਪੁਰਸ਼ ਅੱਗੇ ਹੈ, ਇਸਤਰੀ ਪਛੜੀ ਹੋਈ ਹੈ। ਔਰ ਇਸੇ ਖਿਆਲ ਨੂੰ ਮੁੱਖ ਰੱਖ ਕੇ ਸੰਨਿਆਸੀਆਂ ਨੇ ਇਸਤਰੀ ਨੂੰ ਸ਼ੂਦਰ ਕਹਿ ਦਿੱਤਾ, ਨਿਖੇਧ ਕਹਿ ਦਿੱਤਾ। ਭਾਵੇਂ ਹੋਰ ਕਿਤਨਾ ਵੀ ਆਖੋ, ਬਰਾਬਰੀ ਇਸ ਢੰਗ ਦੀ ਕਿ ਹੁਕਮ ਦੇ ਵਿੱਚ ਪ੍ਰਭੂ ਨੇ ਕਿਸੇ ਨੂੰ ਛੋਟਾ ਤੇ ਵੱਡਾ ਨਹੀਂ ਬਣਾਇਆ। ਇਸਲਾਮ ਨੇ ਵੀ ਇਸ ਹੁਕਮ ਨੂੰ ਸਮਝਿਆ ਨਹੀਂ। ਮਸਜਿਦ ਦੇ ਵਿੱਚ ਇਸਤਰੀ ਵਾਸਤੇ ਕੋਈ ਇਜਾਜ਼ਤ ਨਹੀਂ ਹੈ, ਪੁਰਸ਼ ਆ ਸਕਦਾ, ਇਸਤਰੀ ਨੂੰ ਇਜਾਜ਼ਤ ਨਹੀਂ ਹੈ। ਯਹੂਦੀਆਂ ਦੇ ਮੰਦਰ ਵੀ ਮੈਂ ਦੇਖੇ ਜੋ ਈਰਾਨ ਦੇ ਵਿੱਚ, ਪਤਾ ਨਹੀਂ ਇਧਰ ਕੀ ਨਿਯਮ ਹੋਵੇ, ਇਸਤਰੀਆਂ ਵਾਸਤੇ ਮਨਾਹੀ ਸੀ। ਹੈਰਾਨਗੀ ਹੋਈ ਮੈਨੂੰ ਕਿ ਬਰਾਬਰੀ ਇਹ ਵੀ ਦੇਣ ਨੂੰ ਤਿਆਰ ਨਹੀਂ। ਔਰ ਹਿੰਦੂ ਸਮਾਜ ਦੇ ਸੰਨਿਆਸੀਆਂ ਦਾ ਫਿਰਕਾ ਉਹ ਤੇ ਕਹਿੰਦਾ ਇਹ ਸ਼ੂਦਰ ਹੈ, ਨਿਖਿੱਧ ਹੈ, ਇਹ ਬਰਾਬਰੀ ਦੀ ਮੁਸਤਹਿਕ ਨਹੀਂ। ਲੇਕਿਨ ਬਰਾਬਰੀ ਦੇ ਮਾਇਨੇ, ਬਰਾਬਰੀ ਦੇ ਅਰਥ ਕੁਝ ਗਲਤ ਕੀਤੇ ਗਏ। ਤਾਂ ਕੁਝ ਰਾਜਨੀਤਿਕਾਂ ਨੇ ਇਹ ਜ਼ੋਰ ਲਾਇਆ ਹੁਣ ਇਸਤਰੀ ਨੂੰ ਬਰਾਬਰ ਦਾ ਦਰਜਾ ਦੇਣਾ ਹੈ, ਬਰਾਬਰੀ ਦਾ ਰੂਪ ਦੇਣਾ। ਤੇ ਬਰਾਬਰੀ ਕੀ ਹੈ ਇਸ ਨੂੰ ਉਹਨਾਂ ਨੇ ਸਮਝਿਆ ਨਹੀਂ, ਰਾਜਨੀਤਿਕ ਲੋਕਾਂ ਨੇ ਵੀ ਨਹੀਂ ਸਮਝਿਆ। ਅਗਰ ਇਸਤਰੀ ਪੁਰਸ਼ ਜੈਸਾ ਹੋਣ ਦੀ ਕੋਸ਼ਿਸ਼ ਕਰੇ ਤੇ ਇਹ ਵੀ ਉਸ ਦੀ ਹਾਰ ਹੈ, ਉਹਨੇ ਆਪਣਾ ਵਜੂਦ ਖੋਇਆ, ਉਹਨੇ ਆਪਣਾ ਸਰੂਪ ਖੋਇਆ, ਉਹਨੇ ਆਪਣਾ ਭਾਵ ਖੋਇਆ। ਤੇ ਜੇ ਪੁਰਸ਼ ਇਸਤਰੀ ਜੈਸਾ ਹੋਣ ਦੀ ਕੋਸ਼ਿਸ਼ ਕਰੇ ਤੇ ਇਹ ਵੀ ਕਾਹਦੀ ਬਰਾਬਰੀ ਹੋਈ? ਫਿਰ ਤੇ ਇਸਤਰੀ ਹੋ ਗਿਆ ਨਾ, ਪੁਰਸ਼ ਪੁਰਸ਼ ਤੇ ਨਹੀਂ ਰਿਹਾ, ਇਸਤਰੀ ਇਸਤਰੀ ਤੇ ਨਹੀਂ ਰਹੀ। ਬਗੌਰ ਮੁਤਾਲਾ ਕਰਨਾ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਜਿਤਨੇ ਭਗਤ ਬੈਠੇ ਨੇ ਇਹਨਾਂ ਦੇ ਵਿੱਚ ਇਸਤਰੀ ਨਹੀਂ ਹੈ ਕੋਈ, ਸਭ ਪੁਰਸ਼ ਨੇ। ਦਸੋਂ ਗੁਰੂ ਸਾਹਿਬਾਨ ਪੁਰਸ਼ ਚੋਲੇ 'ਚ ਨੇ, ਇਸਤਰੀ ਦਾ ਚੋਲਾ ਨਹੀਂ ਹੈ।